ਜਾਉਣ ਨੂੰ ਖਾਂਦੇ ਗਏ ਆ ਨਸ਼ੇ ਦੇ ਕਰ ਨਸ਼ਾ ਕਰਕੇ ਆਏ ਆ ਇਹ ਕੀ ਦੀ ਗੱਲ ਕਰ ਰਹੇ ਕਰ ਕਰ ਬਾਰੇ ਕਰੂੰ ਇੰਨੇ ਮੇਰੇ ਬਾਤ ਵੀ ਨਾ ਕਰਦਾ ਜਿਹੜਾ ਬੰਦਾ ਵੀ ਅੰਦਰ ਚਲਿਆ ਜਿੰਦਰਾ ਤੋੜਿਆ ਹੋਇਆ ਭਜਨਦਰਾ ਗੋੜੀ ਮਾਰੀ ਇੱਕਾ ਵਈਦਰ ਖੇਰ ਮਾਰੇ ਕਰਨ ਤਰਾਂ ਦੇ ਪਿੰਡ ਜੋੜਾ ਵਿੱਚ 2 ਦਰਜਨ ਤੋਂ ਵੱਧ ਹਥਿਆਰਬੰਦ ਵਿਅਕਤੀਆਂ ਨੇ ਕਿ ਕਿਸਾਨ ਦੀ ਜ਼ਮੀਨ ਤੇ ਧਾਵਾ ਬੋਲ ਕੇ ਟਰੈਕਟਰ ਚਲਾ ਕੇ ਉਸ ਦੀ ਫਸਲ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਘਟਨਾ ਤੋਂ ਬਾਅਦ ਐਸਐਸਪੀ ਅਸ਼wini ਕਪੂਰ ਨੇ ਇੱਕ ਟੀਮ ਬਣਾ ਕੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਦਕਿ ਬਾਕੀ ਮੁਲਜ਼ਮਾਂ ਦੀ ਪਛਾਣ ਗੁਲਾਬ ਸਿੰਘ, ਰਾਜਵੀਰ ਸਿੰਘ ਤੇ ਗੁਰਸੇਵਕ ਸਿੰਘ ਵਾਸੀ ਫਾਜ਼ਿਲਕਾ ਵਜੂ ਹੋਈ ਹੈ। ਦੋ ਦਰਜਨ ਤੋਂ ਵੱਧ ਬਦਮਾਸ਼ਾਂ ਨੂੰ ਪੈਸੇ ਦੇ ਕੇ ਜ਼ਮੀਨ ਤੇ ਕਬਜ਼ਾ ਕਰਨ ਲਈ ਆਈ ਸੀ। ਪੀੜਤ ਵਿਅਕਤੀ ਨੇ ਦੋਸ਼ ਲਾਇਆ ਕਿ ਇਸ ਘਟਨਾ ਚ ਇਕ ਭਾਜਪਾ ਆਗੂ ਵੀ ਸ਼ਾਮਲ ਹੈ। ਅੱਜ ਮੈਂ ਨਾ ਮਿਲ ਕੇ ਸਾਡੇ ਇਹਨਾਂ ਨੇ ਆਵੇ ਬਿਆਨਾਂ ਕੀਤਾ ਹੈ ਸਾਡਾ ਕਿ ਇਹਨਾਂ ਨੇ ਮਿਲ ਕੇ ਉਹਨਾਂ ਦਿਵਾਲ ਸਿੰਘ ਉਹਨਾਂ ਨੇ ਇਹਨਾਂ ਚੋਂ ਸਾਰੇ ਨਹੀਂ ਉਹਦੀ ਤਰੀਖ ਹਾਜ਼ਰੀ ਲੱਗੀ ਆ ਉਹਦੇ ਵਿੱਚ ਮੈਂ ਵਕੀਲ ਸਾਹਿਬ ਨੂੰ ਮਿਲਣ ਗਿਆ ਵੀ ਕੇਸ ਪਾਉਣ ਬਾਰੇ ਕੇਸ ਪਾਇਆ ਪਾਇਆ ਕੋਈ ਚੀਜ਼ਾਂ ਡਾਕੂਮੈਂਟ ਦੇਣ ਗਿਆ ਹਾਂ ਮੈਨੂੰ ਉੱਥੇ ਫੋਨ ਆਇਆ ਪਹਿਲਾਂ ਮਲਾਜਮ ਆਏ ਘਰੇ ਕਿ ਮੇਰੇ ਤੇ ਇਹ ਨਜਾਇਜ਼ ਪਰਚਾ ਕਰਾਇਆ ਕਿ ਪਹਿਲਾਂ ਵੀ ਅਸੀਂ ਪਿਆਲੀ ਕਬਜਾ ਸਾਡੇ ਤੇ ਜਸੇਵਰ ਸਿੰਘ ਹੋਣਾ ਨੇ ਕੁੱਟ ਕੇ ਤੇ ਉਹਨਾਂ ਨੂੰ ਕੱਢਿਆ ਸੱਟਾਂ ਲਾਈਆਂ ਉਹ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਸਾਡੇ ਸਾਰੇ ਪੰਚਾਇਤ ਖਲੋਤੀ ਆ ਨਾ ਕੋਈ ਇਥੇ ਆਈ ਮੇਰੇ ਤੇ ਨਜਾਇਜ਼ ਮੇਰੇ ਬਾਪੂ ਦੇ ਨਜਾਇਜ਼ ਪਰਚਾ ਕੀਤਾ ਫਿਰ ਮਲਾਜਮ ਘਰੇ ਆਏ ਆ ਮਲਾਜਮ ਅਜੇ ਗਏ ਨਹੀਂ ਆ ਉਹ ਗੁਰਦੁਆਰਾ ਸਾਹਿਬ ਲਾਗੇ ਦੇ ਉਸੇ ਵੇਲੇ ਹੀ ਇਹ ਮਿਲ ਕੇ ਇੱਕ ਦੋ ਟਰੈਕਟਰ ਲੈ ਕੇ ਇਹਦੇ ਸਾਰਾ ਕੁਝ ਇੱਥੇ ਲੈ ਕੇ ਤਾਮਾ ਜਾਮਾ ਇਹ ਸਤਾਰਾ ਜਿਹੜਾ ਮਿਲ ਕੇ ਭਾਜੀਪੀ ਦਾ ਲੀਡਰ ਬਣਿਆ ਮਤਲਬ ਉਹ ਨਾਲ ਆ ਕੇ ਦੇ ਡੇਡੀ ਨੇ ਆਪ ਖੋਦ ਉਹਨਾਂ ਦੇ ਨਾਮ ਉਹਨੂੰ ਵੀ ਇੰਨਾ ਖਰਾਬ ਕੀਤਾ ਵਾ ਦੂਸਰੀ ਪਹਿਲੀ ਜਿਹੜੀ ਉਹਦਾ ਵੀ ਮੇਰੇ ਨਾਲ ਬਿਆਨ ਆ ਮੇਰੇ ਪੈਸੇ ਗਏ ਸਾਨੂੰ ਦੇ ਮੇਰੇ ਬਾਪੂ ਦੇ ਮਲਕੇ ਇਹਨਾਂ ਨੇ ਉਦੋਂ ਦਾ ਢਿੱਲੇ ਮਠੇ ਰਹਿੰਦੇ ਜਦੋਂ ਦੀ ਆ ਗੱਲ ਸੁਣੀ ਜਨਾਂ ਨੇ ਇਹਨਾਂ ਤੋਂ ਤੇ ਇਹਨਾਂ ਆਗੇ ਵੇਖੋ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਹਿੰਦੇ ਆ ਕਿ ਮੈਂ ਕਿਸਾਨਾਂ ਦੇ ਨਾਲ ਆ ਆ ਕਿਸਾਨਾਂ ਦੇ ਨਾਲ ਇਹੋ ਜਿਹੇ ਬੰਦਿਆਂ ਨੂੰ ਮਿਲ ਕੇ ਆਪਦੀ ਵਿੱਚ ਪਨਾਹ ਦਿੱਤੀ ਆ ਕਿ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਕਰੋ ਨਾਲੇ ਇਹਦੀ ਟੀਬੀਆਈ ਤੇ ਜਾਂਚ ਕਰਵਾਓ ਸਾਰੇ ਦਾ ਮੈਂ ਖੁਦ ਨੰਨ ਰਹਿੰਦਾ ਰਿਆਂ ਨੇ ਜਿਹੜਾ ਮਿਲ ਕੇ ਡੈਥ ਹੋ ਗਈ ਆ ਮੇਰੀ ਹਰੀ ਹਰੀ ਕਾਲੇ ਮਿਲ ਕੇ ਜੋ ਸਾਰੇ ਜਿੰਨੇ ਮੁੰਡੇ ਆ ਇਹਨਾਂ ਇਹਨਾਂ ਸਾਰਾ ਸਾਨੂੰ ਸਿਸਟਮ ਦਾ ਇਹਨਾਂ ਦੇ ਪਤਾ ਕੀ ਹੈ ਧੱਕੇਸ਼ਾਹੀਆਂ ਕਰਦੇ ਆ ਤੇ ਅੱਜ ਇਹਨਾਂ ਨੇ ਅਸੀਂ ਸੋ ਇਹਨਾਂ ਦੇ ਨਾਲ ਕਰਦੇ ਨੇ ਸਾਨੂੰ ਹੀ ਅੱਜ ਸਾਡੇ ਘਰਾਂ ਨੂੰ ਹੀ ਅੱਜ ਆ ਗਈ ਆ ਇਹ ਕਿਸਾਨ ਦੀ ਕਿੱਥੋਂ ਨਰ ਆ ਦਿਨ ਆਲਾ ਹੁਣ ਇਹ ਇਸ ਚੀਜ਼ ਦਾ ਜਿਹੜਾ ਇੰਨਾ ਮੇਰਾ ਖਰਚ ਆਇਆ ਕੋਈ ਮੈਨੂੰ ਦਊ ਮਾਵਜਾ ਉਤੋਂ ਨਿਵਰਤੇ ਨਿਯਾਜ ਪਰਚਾ ਫਿਰ ਅੱਜ ਮੁਲਾਜ਼ਮ ਘਰ ਆ ਕੇ ਕਹਿ ਗਏ ਮੇਰੇ ਤਾਜ ਜੀ ਨੂੰ ਵੀ ਜੇ ਪੈਲੀ ਦੇ ਵਿੱਚ ਪੈਰ ਪਾਇਆ ਨਾ ਤੇ ਅਸੀਂ ਤੁਹਾਡੇ ਤੇ ਹੋਰ ਪਰਚਾ ਕਰਾਂਗੇ ਕਿੰਨੇ ਬੰਦੇ ਸੀ ਤੇ ਕਿੰਨੇ ਬੰਦੇ ਘਰ ਤੋਂ ਘਰ 25 ਤੋਂ 30 ਬੰਦੇ ਸੀ ਕੀ ਕੀ ਹਥਿਆਰ ਆਗੇ ਹਥਿਆਰ ਕੋ ਸਾਬ ਕੋ ਇਹ ਰਫੜਾ ਵੀ ਹੈ ਗਿਆ 315 12 ਬੋਰ ਵਗੈਰਾ ਕਿਰਪਾਨਾਂ ਵਗੈਰਾ ਰਵਾਲ ਵਾਰ ਵੀ ਪਿਸਟਲ ਸਾਬ ਕੋ ਹਥਿਆਰ ਸਾਰੇ ਹਰੇਕ ਕਿਸਮ ਦੇ ਹਥਿਆਰ ਲੈ ਕੇ ਆਏ ਹੋ ਕੀ ਮੰਗ ਕਰਦੇ ਮੰਗੇ ਹੋ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਕੋਈ ਤੁਹਾਨੂੰ ਧਮਕੀਆਂ ਤਮ ਕੀ ਆ ਵੀ ਤਮ ਕੀ ਆ ਆ ਸਾਬ ਲੱਤੜ ਸਾਬ ਨੇ ਤਮਕੀਨੀ ਕੀ ਜਦੋਂ ਮੈਂ ਫਸਲ ਲਈ ਜਾਂਦੇ ਕੋਈ ਉਥੇ ਕਿਤੇ ਬਹਿ ਕੇ ਮਨ ਲ ਕੇ ਕਰਦੇ ਦੱਸਦੇ ਜਿਵੇਂ ਅਸੀਂ ਹੁਣ ਸਾਰਾ ਕੁਆ ਡਾਕੂਮੈਂਟ ਮੇਰੇ ਹੱਥ ਦੇ ਵਿੱਚ ਆ ਵੇਖੋ ਤੇ 3 ਤਰੀਕ ਨੂੰ ਮੇਰੀ ਹਾਜ਼ਰੀ ਲੱਗੀ ਤਹਿਸੀਲ ਦਾ ਬਕਾਇਦਾ ਮੈਨੂੰ ਸਾਈਨ ਕੀਤੇ ਆ ਵੇਖੋ ਆ ਵੇਖੋ ਫਿਰ ਬਕਾਇਦਾ ਉਹਨੇ ਸਾਈਨ ਕਰਕੇ ਮੇਰੀ ਹਾਜ਼ਰੀ ਲੱਗੀ ਉੱਥੇ ਤੇ ਮੈਂ ਕੋਰਟ ਕੇਸ ਪਾਇਆ ਮੈਂ ਪਹਿਨੇ ਤਸਰੀ ਨਰਿੰਦਰ ਮੋਦੀ ਜੀ ਨੂੰ ਇੱਕ ਚਿੱਠੀ ਲਿਖੀ ਆ ਕਿ ਜਿਹੜੇ ਜਿਹੜੇ ਇਹੋ ਜਿਹੇ ਲੀਡਰ ਆ ਜਿਹੜੇ ਧੱਕੇਸ਼ਾਹੀਆਂ ਕਰਦੇ ਆ ਖੂਨ ਪਸੀਨੇ ਦੀ ਕਮਾਈ ਲੋਕਾਂ ਦੀ ਜਿਹੜੀ ਆਪਦੇ ਘਰਾਂ ਨੂੰ ਮਿਲ ਕੇ ਖਿੱਚ ਕੇ ਖੜਦੇ ਆ ਇਹ ਅਗਲੇ ਨੇ ਧੱਕੇਸ਼ਾਹੀ ਕਰਕੇ ਤੇ ਇਹਨਾਂ ਦੀ ਸੀਬੀਆਈ ਜਾਂਚ ਕਰੇ ਤੇ ਇਹਨਾਂ ਦਾ ਬਹੁਤ ਕੋਜ ਇਹਨਾਂ ਦਾ ਨਿਕਲੂਗਾ ਇਹਨਾਂ ਦਾ ਜਿਹੜੋ ਲੋਕਾਂ ਨਾਲ ਧੱਕੇਸ਼ਾਹੀਆਂ ਕੀਤੀਆਂ ਕਰਦੇ ਆ ਤੇ ਕਰਦੇ ਹੀ ਆਉਂਦੇ ਆ ਜਿਤਨਾ ਹੁਣ ਇਹ ਕਰਨਦੇ ਆ ਫਿਰ ਨਰਿੰਦਰ ਮੋਦੀ ਇਹੋ ਜਿਹੇ ਬੰਦਿਆਂ ਨੂੰ ਨਾਲ ਬਣਾ ਦੇਣਗੇ ਵੀ ਲੋਕਾਂ ਨੂੰ ਇਹ ਧੱਕੇਸ਼ਾਹੀਆਂ ਕਰੋ ਜ਼ਮੀਨਾਂ ਦੱਬੋ ਉਹਨਾਂ ਦੀਆਂ ਇਹ ਦੇਮ ਬਲੇ ਹੀ ਹੋ ਗਿਆ ਨਾ ਵੀ ਜੇ ਉਤਰਾ ਨਹੀਂ ਕਨੀ ਹੁੰਦੇ ਤੇ ਇੰਦਾਂ ਜਮੀਨਾਂ ਦੱਬ ਕੇ ਤੇ ਫਿਰ ਸਰਕਾਰ ਵਾਲੇ ਕੀਤੀ ਹੈ ਸਰਕਾਰੀ ਹੋ ਫਿਰ ਚੋਂਦੀ ਹੋਗੀ ਤੇ ਜਾਇ ਹੋ ਜੇ ਬੰਦਿਆਂ ਨੂੰ ਫਿਰ ਬਾਹਰ ਕੱਢੇ ਆਨੇ ਆ ਵੀ ਅਸੀਂ ਸਾਰੇ ਨਗਰ ਨਿਵਾਸੀ ਇਕੱਠੇ ਹੋ ਗਏ ਤੇ ਅਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋਵਾਂਗੇ ਇਹਨਾਂ ਨੂੰ ਇਨਸਾਫ ਦਿਵਾਵਾਂਗੇ ਜਿਨ੍ਹਾਂ ਦੀ ਫਸਲ ਵਾਈ ਆ ਹਰਦੀਪ ਸਿੰਘ ਜੀ ਤੁਸੀਂ ਇੱਥੇ ਵੇਖਿਆ ਮਾਹੌਲ ਮੈਂ ਬਿਲਕੁਲ ਆ ਜਮੀਨ ਜਿਹੜੀ ਵੋਂਡ ਅੱਜ ਵਾ ਕੇ ਗਏ ਨਾ ਮੈਂ ਆ ਗਵਾਂਡੀਆਂ ਮੇਰੀ ਵਟਨਾ ਵਾਟਿਆ ਜੀ ਤੇ ਅਸੀਂ ਇੱਥੇ ਖਾਦ ਪਾ ਰਹੇ ਸੀ ਤੇ ਮੈਂ ਉਹ ਮੋਟਰ ਤੇ ਬੈਠਾ ਮੇਰੇ ਦੋ ਨੌਕਰ ਖਾਦ ਪਾ ਰਹੇ ਸੀ ਤੇ ਮੈਂ ਉੱਥੋਂ ਜਦੋਂ ਉਹ ਆਣ ਕੇ ਟਰੈਕਟਰ ਲੈ ਕੇ ਇੱਕਦਮ ਇੱਥੇ ਆਣ ਕੇ ਵੜ ਗਏ ਆ ਤਾਂ ਮੇਰੇ ਨੌਕਰ ਵਿਚਾਰੇ ਡਰ ਕੇ ਤੇ ਉਹ ਬੰਬੀ ਵਾਲ ਨੂੰ ਮੇਰੀ ਮੋਟਰ ਵਾਲ ਨੂੰ ਆ ਗਏ ਤੇ ਉਹ ਕਹਿੰਦੇ ਵੀ ਉਹ ਬੰਦੇ ਆ ਗਏ ਆ ਪੈਲੀ ਵਾਹੁਣਾਂ ਦੇ ਤੇ ਉਹ ਬੰਦੇ ਘੱਟੋ ਘੱਟ 25 30 ਜੀ 25 30 ਬੰਦੇ ਸੀ ਕੁਝ ਕੁਝ ਕੋ ਰਵਲਵਰ ਹੀ ਪਿਸਟਲ ਵੀ ਉਹਨਾਂ ਨੰਗੇ ਫੜੇ ਸੀ ਤੇ ਉਹਨਾਂ ਨੇ ਮਤਲਬ ਜਦੋਂ ਆਣ ਕੇ ਟਰੈਕਟਰ ਜੋਤਦੇ ਆ ਤੇ ਉਹ ਵਿੱਚੇ ਭਜਾਈ ਫਿਰਦੇ ਰਿਹਾ ਟਰੈਕਟਰ ਭਜਾਈ ਫਿਰਦੇ ਰਿਹਾ ਉਹ ਖੜੀ ਫਸਲ ਦਾ ਮਹਿੰਗਾ ਕਿ ਚਲੋ ਸਾਨੂੰ ਨਹੀਂ ਪਤਾ ਇਸ ਗੱਲ ਦਾ ਵੀ ਇਹਨਾਂ ਦਾ ਕੀ ਮਸਲਾ ਤੇ ਜਦੋਂ ਅਸੀਂ ਆਏ ਅਸੀਂ ਉਹਨਾਂ ਨੂੰ ਕਿਹਾ ਵੀ ਆਹ ਵੀਰ ਕਿ ਇੱਧਰ ਨਾ ਵਾੜਿਓ ਸਾਡੀ ਪੈਲੀ ਆ ਇੱਧਰ ਨੂੰ ਕਿਤੇ ਸਾਡੀ ਪੈਲੀ ਨੂੰ ਨਾ ਵਾੜਿਓ ਤੇ ਉਹ ਮੁੜ ਕੇ ਇਧਰੋਂ ਵਾਹ ਕੇ ਤੇ ਮੁੜ ਕੇ ਜਲਦੀ ਜਲਦੀ ਅੱਧਾ ਘੰਟਾ ਉਹਨਾਂ ਲਾਇਆ ਤੇ ਉਹ ਮੁੜ ਕੇ ਆ ਲੈ ਕੇ ਆਪਦੇ ਬੰਦੇ ਇੱਕ ਨਾਲ ਟਰੈਕਟਰ ਟਰੈਕਟਰ ਦੇ ਪਿੱਛੇ ਟਰਾਲੀ ਵੀ ਪਾਈ ਸੀ ਉਹਦੇ ਵਿੱਚ ਵੀ ਕੋਈ ਉਹਨਾਂ ਮਾਰੂ ਹਥਿਆਰ ਵਗੈਰਾ ਰੱਖੇ ਪਤਾ ਨਹੀਂ ਕੀ ਤੇ ਅਸੀਂ ਤਾਂ ਕਹਿੰਨੇ ਆ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਅਸੀਂ ਹਾਂਜੀ ਫਾਇਰ ਵਗੈਰਾ ਵੀ ਕੱਢੇ ਕੋਈ ਦੋ ਤਿੰਨ ਫ ਤੇ ਉਹਨਾਂ ਨੇ ਅਹੀਂ ਆਨੇ ਅਸੀਂ ਤੇ ਆਨੇ ਆ ਵੀ ਵੇਖੋ ਅਸੀਂ ਜਿਉਂ ਜਮੇ ਆ ਇਹੀ ਬੰਦੇ ਪੈੜੀ ਵਾਉਂਦੇ ਆ ਤੇ ਇਹੀ ਅਸੀਂ ਤੇ ਆਨੇ ਆ ਵੀ ਇਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਅਸੀਂ ਇਹਨਾਂ ਦੇ ਸਾਰਾ ਪਿੰਡ ਜਿਹੜਾ ਨਗਰ ਆ ਅਸੀਂ ਤੇ ਇਸ ਚੀਜ਼ ਦੇ ਹੱਕ 'ਚ ਆ ਵੀ ਇਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਨਜਾਇਜ਼ ਨਹੀਂ ਕਿਉਂਕਿ ਝੋਨਾ ਜਿੱਦਣ ਤੋਂ ਅਸੀਂ ਇੱਥੇ ਲੱਗੇ ਰਹਿੰਦੇ ਆ ਨਾ ਅੱਜ ਤੱਕ ਉਹ ਪੈੜੀ ਵਾਉਣ ਵੀ ਨਹੀਂ ਆਏ ਪੈੜੀ ਵਾਹੀ ਵੀ ਇਹਨਾਂ ਆ ਮਾ ਫਸਲ ਇਹਨਾਂ ਬੀਜੀ ਆ ਝੋਨਾ ਇਹਨਾਂ ਲਾਇਆ ਪਰ ਇਹ ਆ ਵੀ ਚਲੋ ਜੇ ਕੋਈ ਇਹਨਾਂ ਦਾ ਮਸਲਾ ਝੋਨੇ ਤੋਂ ਬਾਅਦ ਵੱਢਣ ਤੋਂ ਕਰ ਲੈਂਦੇ ਪਰ ਇਹ ਆ ਵੀ ਆ ਜਿਹੜੀ ਫਸਲ ਵਾਉਣੀ ਆ ਇਹ ਫਿਰ ਕੋ ਸੇਂਗ ਸਰਪੰਚ ਜੌੜਾ ਇਹ ਨਾ ਜੀ ਇਹਨਾਂ ਦਾ ਇੰਦਰ ਸਿੰਘ ਤੇ ਜਿੰਦਰ ਸਿੰਘ ਦੋ ਭਰਾ ਸੀ ਤੇ ਇਹਨਾਂ ਦਾ ਸਾਂਝਾ ਖਾਤਾ ਸੀਗਾ ਤੇ ਬਹੁਤ ਟਾਈਮ ਦਾ ਪਹਿਲੀ ਜਿਹੜੀ ਹੈ ਇੰਦਰ ਸਿੰਘ ਦਾ ਪਰਿਵਾਰ ਇਹੋਂ ਡਿਆ ਸੀਗਾ ਜੀ ਤੇ ਜਿਹੜਾ ਦੁੱਧਾ ਜਿੰਦਰ ਸਿੰਘ ਦਾ ਪਰਿਵਾਰ ਉਹ ਬਾਹਰ ਆ ਤੇ ਉਹਨਾਂ ਨੇ ਇਹਨਾਂ ਨਾਲ ਬਿਆਨਾਂ ਕੀਤਾ ਜੀ ਬਿਆਨਾਂ ਕਰਕੇ ਤੇ ਇਹਨਾਂ ਹਾਜ਼ਰੀ ਲਵਾਈ ਆ ਜਾ ਕੇ ਤਹਿਸੀਲਦਾਰ ਕੋਲ ਤੇ ਉਹ ਅੱਗੇ ਜੀ ਜਦੋਂ ਉਹ ਆਏ ਨਹੀਂਗੇ ਤੇ ਉਹਨਾਂ ਨੇ ਕਿ ਹੋਰ ਨੂੰ ਗਾਂ ਪਹਿਲੀ ਕਰ ਦਿੱਤੀ ਆ ਬੈ ਇਹ ਨਾ ਮੇਰੇ ਕੋ ਮਈ ਦੇ ਵਿੱਚ ਆਏ ਸੀ ਤੇ ਇਹਨਾਂ ਨੇ ਮੈਨੂੰ ਦੱਸਿਆ ਮੈਂ ਉਹਨਾਂ ਦਾ ਬਿਆਨਨਾ ਹੋਇਆ ਵਾ ਤੇ ਤੁਸੀਂ ਝਗੜੇ ਵਾਲੀ ਪੈ ਦੀ ਨਾਂ ਲਓ ਇਸ ਪਾਰਟੀ ਨੂੰ ਕਿਹਾ ਸੀ ਤੇ ਇਹਨਾਂ ਨੇ ਆਖੇ ਨਹੀਂ ਲੱਗਾ ਤੇ ਇਦਾਂ ਜਾ ਕੇ ਜੂਨ ਦੇ ਵਿੱਚ ਰਜਿਸਟਰੀ ਕਰਾ ਦਿੱਤੀ ਐ ਇਹਦੀ ਤੇ ਜਿਹੜਾ ਇੱਕ ਖਤਾ ਵਾ ਗਿਆ ਤੇ ਬੜੇ ਚਿਰ ਦਾ ਉਸੇ ਪ੍ਰਵਾਹ ਤੋਂ ਮੁਖਤਾਰ ਸਿੰਘ ਦੇ ਨਾਂ ਤੋਂ ਨੰਬਰੀ ਉਹਨਾਂ ਰਜਿਸਟਰੀ ਹੁੰਦੀ ਆ ਇਹਨਾਂ ਦੇ ਨਾਮ ਆ ਜਿਹੜਾ ਖਤਾ ਖਰਾਬ ਕਰਕੇ ਗਏ ਆ ਨੰਬਰੀ ਹੈ ਜੀ ਤੇ ਅਸੀਂ ਤੇ ਵੇਂਦੇ ਰਿਆਂ ਪਹਿਲੀ ਇਹਨਾਂ ਕੋਈ ਵਕਤੀ ਆ ਅਜੇ ਤੱਕ ਸਾਨੂੰ ਹੁਣ ਪਤਾ ਲੱਗਾ ਵੀ ਇਹ ਜਿਹੜੇ ਦੂਜੇ ਹੀ ਹੁਬਾ ਰਹੇ ਨੇ ਉਹ ਨਾਏ ਕੌਣ ਕਿਹੜੇ ਬੰਦੇ ਕੀ ਪਤਾ ਪਤਾ ਜਿੰਨਾ ਜੀ ਜਿਹੜੇ ਉਹਨੂੰ ਪਤਾ ਕਰਦੇ ਫਿਰਦੇ ਜਦੋਂ ਬੈਲ ਲਾਈਨ ਤੋਂ ਪਹਿਲਾਂ ਗੁਲਾਬ ਸਿੰਘ ਹਾਂ ਗੁਲਾਬ ਸਿੰਘ ਆਇਆ ਹੀ ਆਪਦੇ ਹਥਿਆਰਬੰਦ ਵਿਅਕਤੀਆਂ ਲੈ ਕੇ ਇੱਥੇ ਅੱਜ ਤੱਕ ਤੁਸੀਂ ਵੇਖ ਲਓ ਕਿੰਨੀ ਮਤਲਬ 17 ਵੀ ਡੀਰੀ ਡੀਰਾ ਹਾਂ ਗੁੱਲਾ ਕੀਤਾ ਇੱਥੇ ਬਹੁਤ ਜਿਆਦੀ ਉਹਨਾਂ ਦੀ ਮਰਜ਼ੀ ਨਾਲ ਕੋਣ ਆਇਆ ਗੁਲਾਬ ਸਿੰਘ ਦੇ ਨਾਂ ਦੇ ਆਈ ਤੇ ਇਹਨਾਂ ਦੱਸਣ ਦਾ ਮੈਂ ਮੌਕੇ ਤੇ ਮੌਜੂਦ ਨਹੀਂ ਸੀਗੇ ਜਿਹੜੀ ਆ ਪਹਿਲੀ ਵਾਈ ਆ ਇਹਨਾਂ ਨੇ ਹਾਂਜੀ ਇਹਨਾਂ ਦੀ ਫਸਲ ਖਰਾਬ ਕੀਤੀ ਹੈ ਕਿਹੜੀ ਇਹਨਾਂ ਦੀ ਆਪਣੀ ਪਹਿਲੀ ਇਹਨਾਂ ਦੀ ਇਹ ਇਹਨਾਂ ਦੀ ਆਪਣੀ ਨੰਬਰੀ ਪਹਿਲੀ ਹੈ ਜੀ ਮਾਰੇ ਸੋਗੀ ਨਦੀ ਫਸਲ ਖਰਾਬ ਕਰ ਗਏ ਨੇ ਬਹੁਤ ਫਸਲ ਖਰਾਬ ਕਰ ਗਏ ਜੀ ਅਸੀਂ ਤਾਂ ਚਾਹਨੇ ਕੋਈ ਕਾਨੂੰਨੀ ਕਾਰਵਾਈ ਹੋਵੇ ਇਹਨਾਂ ਨੂੰ ਮੁਆਮਲਾ ਦਿੱਤਾ ਜਾਵੇ ਇਹਨਾਂ ਦੀ ਲੱਗੀ ਫਸਲ ਖਰਾਬ ਕਰਕੇ ਗਏ ਆਂ ਹਾਂਜੀ ਅਗਲਾ 2016 ਪਰਸੋਂ ਵੀ ਦਿਨ ਚਾਰ ਹੋਏ ਗੁਲਾਬ ਸਿੰਘ ਤੇ ਦਬਾਗ ਸਿੰਘ ਜੋ ਕਿ ਬੇਸਿਕਲੀ ਫਾਜ਼ਲਪੁਰ ਦੇ ਪਿੰਡ ਬੱਲੋਚਾਤ ਦੇ ਰਹਿਣ ਵਾਲੇ ਆ ਉਹਨਾਂ ਨੇ ਆ ਕੇ ਪਿੰਡ ਜੋੜ ਸਿੰਘ ਜੋੜਾ ਜਿਹੜਾ ਹੈ थाना ਸਰੀਆੜੀ ਵਿੱਚ ਆ ਕੇ ਤਰੀਕ 17 18 ਵਿਅਕਤੀਆਂ ਨੂੰ ਨਾਲ ਹਥਿਆਰਬੰਦ ਵਿਅਕਤੀ ਉਹਨਾਂ ਨੂੰ ਨਾਲ ਲੈ ਕੇ ਅਮਰਜੀਤ ਕੌਰ ਵਾਈਫ ਆਫ ਦਿਪਿੰਦਰ ਸਿੰਘ ਜਿਹੜੀ ਆ ਉਹ ਵੀ ਢੀਜੀ ਹੋਈ ਫਸਲ ਜਿਹੜੀ ਉਹ ਬਾਹ ਦੁੱਤੀ ਹੈ ਤੇ ਖਰਾਬ ਕਰ ਦਿੱਤੀ ਹੈ ਐਕਚੁਅਲੀ ਗੱਲ ਇਹ ਹੈ ਕਿ ਇਹਦੇ ਵਿੱਚ ਇੱਕ ਲੇਡੀ ਸਵਰਨਪੋਰਾ ਜੋ ਕਿ ਐਨ ਆਰ ਆਈ ਹੈ ਉਹਨੇ ਪਹਿਲਾਂ ਤੇ ਅਮਰਜੀਤ ਕੌਰ ਨੂੰ 7 ਏਕੜ ਜ਼ਮੀਨ ਜਿਹੜੀ ਉਹ ਬਿਆਨਾ ਕੀਤਾ ਸੀ ਉਹਨੂੰ ਰਜਿਸਟਰੀ ਕਰਨ ਦੀ بجائے ਇਹਨੇ ਦਲਬਾਖ ਸਿੰਘ ਤੇ ਗੁਰਾਲ ਸਿੰਘ ਜਿਹੜੇ ਆ ਉਸ ਪਾਰਟੀ ਨੂੰ ਰਜਿਸਟਰੀ ਕਰ ਦਿੱਤੀ। ਉਹਨਾਂ ਨੂੰ ਚਾਹੀਦਾ ਸੀ ਕਿ ਥਰੂ ਪ੍ਰੋਪਰ ਚੈਨਲ ਜਿਹੜਾ ਆ ਉਹਦਾ ਪੋਜੀਸ਼ਨ ਲੈਂਦੇ। ਇਹਨਾਂ ਨਾਲ ਗੱਲ ਕਰਕੇ ਉਹਦੀ ਬੀਜੀ ਉਹ ਫਸ ਉਸਮ ਬੀਜੀ ਹੀ ਉਹ ਜਦੋਂ ਕੱਟ ਲੈਂਦੀ ਫਿਰ THEN ਪੋਜੀਸ਼ਨ ਲੈਂਦੇ। ਬਟ ਇਹਨਾਂ ਨੇ ਜਿਹੜਾ ਗਲਤ ਤਰੀਕੇ ਨਾਲ ਹਥਿਆਰਬੰਦ ਵਿਅਕਤੀ ਨਾਲ ਲੈ ਕੇ ਜਿਹੜਾ ਉਨੀ ਸਾਰੀ ਫਸਲ ਗਰੀਓ ਪ੍ਰਾਪਤ ਕਰ ਦਿੱਤੀ ਹੈ ਜਿਹਦੇ ਸਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 90 ਅੰਡਰ ਸੈਕਸ਼ਨ 332 62 324 190 191 ਸਬਸੈਕਸ਼ਨ 3 ਅਧੀਨ ਬੀ ਐਨ ਐਸ 25 ਆਰ ਨੂਜ਼ ਐਕਟ थाना ਸਰੀਆਈ ਦਰਜ ਰਜਿਸਟਰ ਕੀਤੀ ਆ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ ਜਿਹੜੇ ਮੀਨ ਐਕਿਊਜ਼ ਗੁਲਾਬ ਸਿੰਘ ਦੇ ਲੋਕ ਦੇ ਭਤੀਜੇ ਰਾਜਵੀਰ ਤੇ ਗੁਰਸੇਵ ਸਿੰਘ ਇਹਨਾਂ ਨੂੰ ਅਰੈਸਟ ਕਰ ਲਿਆ ਇਸ ਤੋਂ ਇਲਾਵਾ ਜਿਹੜੀ ਵੀਡੀਓ ਸਾਡੇ ਕੋਲ ਵਾਇਰਲ ਜਿਹੜੀ ਵਾਇਰਲ ਵੀਡੀਓ ਹੋਈ ਉਹਦੇ ਵਿੱਚ ਇਹਨਾਂ ਤੋਂ ਬਾਕੀ ਫਰਦਰ ਕੋਸ਼ਿਸ਼ ਕਰਕੇ ਜਿਹੜੇ ਦੋਸ਼ੀ ਨਾਮਿਨੇਟ ਕਰਕੇ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਊਗਾ ਧੰਨਵਾਦ ਪੈਸਿਆਂ ਦੇ ਲੈਂਡਰ ਵੀ ਰੋਟਾ ਵੀਰੋ ਜਿੰਨ ਦਿਖਾਈ ਦੇ ਰਿਹਾ ਕਿ ਕੁਝ ਪੈਸੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਕਾਫੀ ਲੱਖਾਂ ਦੇ ਤੇ ਇਹਦੇ ਨਾਲ ਨਾਲ ਕੁਝ ਕਿਸੇ ਘਰ ਵਿੱਚ ਵੀ ਬੈਠੇ ਹੋਏ ਦਿਖਾਈ ਦੇ ਰਹੇ ਨੇ ਤੇ ਆ ਗਿਆ ਆਪਾਂ ਮੈਨੂੰ ਇਦਾਂ ਲੱਗਦਾ ਕਿ ਜਿਸ ਤਰ੍ਹਾਂ ਇਹ ਪੀੜ ਵਿਅਕਤੀ ਲੈ ਕੇ ਆਏ ਆ ਨਾਲ ਉਹਨਾਂ ਨੂੰ ਕੁਝ ਪੈਸੇ ਦੇ ਕੇ ਹੋ ਸਕਦਾ ਹੈ ਪੈਸੇ ਦੇ ਕੇ ਕਿ ਪ੍ਰੋਜੈਕਸ਼ਨ ਲੈਣ ਲਈ ਇਹਨਾਂ ਨੇ ਉਹਨਾਂ ਨੂੰ ਪੈਸੇ ਦਿੱਤੇ ਹੋਏ ਇਹ ਡੂੰਘੇ ਇਨਵੈਸਟੀਗੇਸ਼ਨ ਸਾਰੀ ਗੱਲ ਕਲੀਅਰ ਹੋ ਜਾਊਗੀ ਕਿ ਉਹ ਜਿਹੜੇ ਕੀਜ਼ ਕਿਹੜੇ ਕਾਰਨ ਤੇ ਕਿੱਥੋਂ ਆਏ ਆ मोस्टली ਪਤਾ ਮੈਨੂੰ ਇਹ ਪਿੰਡ ਪਲੇਅਰ ਜਿਹੜਾ ਹੈ ਜੁਵੰਦੇਰੀਏ ਦਾ ਉਹੋਂ ਦੇ ਆ ਲੁੱਸੀ ਸਾਰੇ ਕਲੀਅਰ ਹੋ ਜਾਣਗੇ ਸਾਰੇ ਫੜ ਕੇ ਅੰਦਰ ਲੈਵਾਂਗੇ ਇਹੋ ਜਿਹੀ ਕਿਸੇ ਤਰ੍ਹਾਂ ਦੀ ਵੀ ਹੁੰਦਾ ਕਰੀ ਜਿਹੜੀ ਇਹ برداشت ਨਹੀਂ ਕੀਤੀ ਜਾ ਸਕਦੀ